ਆ ਵੀ ਆ ਪਹੁੰਚੇ ਅੱਜ ਮੱਕੀ 'ਚ, ਮੱਕੀ ਨੂੰ ਲਾਉਣ ਵਾਲਾ ਪਾਣੀ। ਆ ਦੇਖੋ, ਇਹੋ ਜਿਹੇ ਦਾਣੇ ਬਣੇ ਨੇ ਹਜੇ। ਮੱਕੀ ਪੂਰੀ ਟੋਪਾ ਟੋਪਰ ਆ ਪੂਰੀ ਖੜੀ, ਤੇ ਤਕਰੀਬਨ ਹੈਗਾ ਦਸ ਗਿਆਰਾਂ ਫੁੱਟ ਕੱਦ ਮੱਕੀ ਦਾ। ਤੇ ਹੁਣ ਮੱਕੀ ਦਾ ਅਚਾਰ ਪਾਵਾਂਗੇ ਦਾ ਇੱਕ ਆਹ ਪਾਣੀ ਲਾ ਕੇ, ਉਦੋਂ ਬਾਅਦ ਚ ਫਿਰ ਇੱਥੇ ਜੀਰੀ ਲਾਵਾਂਗੇ ਸੋਲਾਂ ਬਾਨਵੇਂ। ਸੋਲਾਂ ਬਾਨਵੇਂ ਦੀ ਆਪਣੀ ਪਨੀਰੀ ਤਿਆਰ ਆ, ਮੰਨ ਲਓ ਵੀ ਦਸ ਦਿਨਾਂ ਤੱਕ ਤਿਆਰ ਹੋ ਜਾਣੀ ਆ, ਰਲਾ ਤੀ। ਤੇ ਬਾਕੀ ਕਿਸੇ ਵੀਰ ਨੂੰ ਇਹਦੇ ਬਾਰੇ, ਦੇਖੋ ਆਪਾਂ ਨੇ ਐਤਕੀ ਦੂਜੀ ਵਾਰੀ ਅਚਾਰ ਪਾਉਣਾ, ਵੀ ਕਿਸੇ ਨੂੰ ਵੱਧ ਨੌਲੇਜ ਆ, ਵੀਰ ਕਮੈਂਟ ਕਰਕੇ ਦੱਸ ਸਕਦੇ ਨੇ ਵੀ ਇਹਦਾ ਅਚਾਰ ਪਾਉਣ ਦੇ ਯੋਗ ਕੈ ਦਿਨਾਂ 'ਚ ਇਹ ਮੱਕੀ ਹੋ ਜੂਗੀ। ਆਪਾਂ ਉਨੇ ਦਿਨ ਰੋਕ ਲਵਾਂਗੇ, ਆਪਾਂ ਨੂੰ ਓਨਾ ਤਜਰਬਾ ਹੈ ਨਹੀਂ। ਐਤਕੀ ਆਪਦੀ ਮੱਕੀ ਪਹਿਲੀ ਵਾਰੀ ਲਾਈ ਆ, ਅੱਗੇ ਆਪਾਂ ਮੱਕੀ ਮੁੱਲ ਲੈ ਕੇ ਅਚਾਰ ਪਾਉਂਦੇ ਆ। ਜਿਹੜੇ ਵੀਰ ਭਾਈ ਨੂੰ ਤਜਰਬਾ ਹੈਗਾ ਇਹਦੇ ਬਾਰੇ, ਅਚਾਰ ਪਾਉਂਦੇ ਰਹਿੰਦੇ ਨੇ, ਉਹ ਮਾੜਾ ਜਿਹਾ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਮੱਕੀ, ਆਪਦੇ ਸੁਝਾਅ ਦਿਓ ਵੀ ਕਿੰਨੇ ਦਿਨ ਹੋਰ ਰੋਕਣੀ ਚਾਹੀਦੀ ਆ ਆਪਾਂ ਨੂੰ, ਉਨੇ ਦਿਨ ਆਪਾਂ ਰੋਕ ਲਵਾਂਗੇ। ਇਹਦਾ ਅਚਾਰ ਆਪਾਂ ਨੇ ਪਾਉਣਾ। ਤੇ ਆਪਣੇ ਕੋਲੇ ਉੱਧਰ ਵੀ ਇਹੋ ਜਿਹੀ ਇੱਕ ਇਹਦੇ ਨੂੰ ਇੱਕ ਦਿਨ ਪਹਿਲਾਂ ਦੀ ਬਿਜਾਈ ਕਰੀ ਹੋਈ ਆ ਮੱਕੀ ਦੀ ਉੱਧਰ। ਤੇ ਜਿਹੜਾ ਆਪਣਾ ਅਚਾਰ ਸਹੀ ਬਣ ਜੇ ਤੇ ਉੱਲੀ ਨਾ ਲੱਗੇ, ਪਸ਼ੂ ਨੂੰ ਕੋਈ ਬਿਮਾਰੀ ਨਾ ਲਾਵੇ, ਉਹ ਆਪਾਂ ਉਹੋ ਜਿਹੇ ਹਿਸਾਬ ਨਾਲ ਅਚਾਰ ਪਾ ਲਈਏ। ਜੇ ਆਪਾਂ ਮੰਨ ਲਓ ਲੇਟ ਵੀ ਹੋਊਗਾ, ਕੋਈ ਚੱਕਰ ਨਹੀਂ, ਫਿਰ ਆਪਾਂ ਦੁਬਾਰੇ ਮੱਕੀ ਲਾ ਦੇਵਾਂਗੇ। ਤੇ ਆਪਣਾ ਅਚਾਰ ਨਾ ਬਸ ਖਰਾਬ ਹੋਵੇ। ਜਿਹੜੇ ਵੀਰ ਭਾਈ ਨੂੰ ਕਿਸੇ ਨੂੰ ਵੀ ਇਹਦੇ ਬਾਰੇ ਨੌਲੇਜ ਕੋਈ ਰੱਖਦਾ, ਉਹ ਆਪਾਂ ਨੂੰ ਦੱਸਿਓ ਵੀ ਆਪਣੀ ਕਿੰਨੇ ਦਿਨਾਂ ਤੱਕ। ਅੱਜ ਤਰੀਕ ਹੋ ਗਈ ਸੋਲਾਂ ਤੇ ਵੀ ਕੈ ਸੰਗਰਾਂਦ ਅੱਜ ਆਉਣ ਦੀ, ਤੇ ਅੱਜ ਦੱਸਿਓ ਵੀ ਕਿੰਨੇ ਦਿਨਾਂ ਨੂੰ ਇਹ ਮੱਕੀ ਆਪਣੇ ਅਚਾਰ ਦੇ ਯੋਗ ਹੋ ਜੂਗੀ। ਧੰਨਵਾਦ ਜੀ।